ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਉਮੀਦ ਆ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਪੰਜਾਬ ਦੇ ਹਾਲਾਤ ਜੋ ਵੀ ਚੱਲ ਰਹੇ ਆ, ਆਪਾਂ ਸਾਰਿਆਂ ਨੂੰ ਪਤਾ ਆ, ਨਹੀਂ ਗੇ ਵਧੀਆ। ਅਸੀਂ ਸਾਰੇ ਇਸ ਚੀਜ਼ ਨੂੰ ਬਹੁਤ ਚੰਗੀ ਤਰ੍ਹਾਂ ਨਾਲ ਜਾਣਦੇ ਹਾਂ ਤੇ ਆਪਾਂ ਸਾਰੇ ਜਣੇ ਟਰਾਈ ਕਰ ਰਹੇ ਹਾਂ ਕਿ ਅਸੀਂ ਜਿੰਨਾ ਵੀ ਵੱਧ ਤੋਂ ਵੱਧ ਅੱਗੇ ਆ ਸਕੀਏ। ਔਰ ਮੈਂ ਇੱਕ ਪੋਸਟ ਪਾਈ ਸੀ ਕਿ ਸਾਡੇ ਵੱਲੋਂ ਜਿੱਥੇ ਕੱਪੜਿਆਂ ਦੀ ਜ਼ਰੂਰਤ ਆ, ਲੇਡੀਜ਼ ਦੇ ਕੱਪੜਿਆਂ ਦੀ ਜ਼ਰੂਰਤ ਆ, ਉਹਨਾਂ ਦੇ ਸੈਨੀਟਰੀ ਪੈਡਸ ਦੀ ਜ਼ਰੂਰਤ ਆ, ਉਹਨਾਂ ਦੇ ਗਾਰਮੈਂਟਸ ਦੀ ਜ਼ਰੂਰਤ ਆ, ਕੋਈ ਪ੍ਰੈਗਨੈਂਟ ਲੇਡੀਜ਼ ਨੂੰ ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਲੋੜ ਆ, ਤੇ ਉਹਦੇ ਲਈ ਸਾਡੀ ਟੀਮ ਹੈਗੀ ਆ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਔਰ ਮੈਂ ਇੱਕ ਉਸ ਪੋਸਟ ਦੇ ਵਿੱਚ ਇਹ ਵੀ ਲਿਖਿਆ ਸੀਗਾ ਕਿ ਸਾਨੂੰ 1000 ਕੁ ਸੂਟ ਸਟਿਚ ਕਰਨ ਦੇ ਲਈ, ਜਿਹੜੇ ਜਿਹੜੇ ਵੀ ਤੁਸੀਂ ਸਟਿਚ ਕਰ ਸਕਦੇ ਹੋ ਮੋਹਾਲੀ ਦੇ ਆਲੇ ਦੁਆਲੇ, ਜਿਵੇਂ ਕੋਈ 20 ਕਰ ਲੇ, 50 ਕਰ ਲੇ, 100 ਕਰ ਲੇ, ਸਾਨੂੰ ਇੱਕ ਦੋ ਦਿਨਾਂ ਦੇ ਵਿੱਚ ਰੈਡੀ ਕਰਕੇ ਚਾਹੀਦੇ ਆ, ਕਿਉਂਕਿ ਰੈਡੀਮੇਡ ਸੂਟਸ ਤਾਂ ਮਿਲ ਜਾਂਦੇ ਆ। ਹੁਣ ਜਿੱਦਾਂ ਸਾਰਿਆਂ ਨੇ, ਕਈ, ਸਾਰਿਆਂ ਨੇ ਨਹੀਂ, ਕਈਆਂ ਨੇ ਕਮੈਂਟਸ ਕੀਤਾ, ਤੁਸੀਂ ਰੈਡੀਮੇਡ ਸੂਟਸ ਲੈ ਲਓ, ਉਹ ਛੇਤੀ ਪ੍ਰੋਵਾਈਡ ਹੋ ਜਾਣਗੇ। ਅਸੀਂ ਰੈਡੀਮੇਡ ਸੂਟਸ ਵੀ ਪ੍ਰੋਵਾਈਡ ਕਰਵਾ ਰਹੇ ਹਾਂ, ਬਟ ਆਪਣੇ ਜਿਹੜੀਆਂ ਪਿੰਡਾਂ ਦੀਆਂ ਲੇਡੀਜ਼ ਆ ਜਾਂ ਪਿੰਡਾਂ ਦੇ ਬਜ਼ੁਰਗ ਨੇ, ਉਹ ਕਿਤੇ ਨਾ ਕਿਤੇ ਕੰਫਰਟੇਬਲ ਨਹੀਂ ਹੁੰਦੇ। ਜਦੋਂ ਮੈਂ ਉਹਨਾਂ ਨੂੰ ਦੇਖਦੀ ਹਾਂ, ਸੋ ਮੈਨੂੰ ਲੱਗਿਆ ਜੇ ਨਹੀਂ ਕੰਫਰਟੇਬਲ, ਅਸੀਂ ਧੱਕੇ ਨਾਲ ਜੇ ਕਹੀਏ ਕਿ ਉਹਨਾਂ ਨੂੰ ਉੱਦਾਂ ਦੇ ਸੂਟ ਪਵਾ ਦਈਏ, ਮੇਰਾ ਆਪਦਾ ਜ਼ਮੀਰ ਨਹੀਂ ਮੰਨਿਆ ਅਸਲ ਦੇ ਵਿੱਚ। ਸੋ ਮੈਂ ਉਹਨਾਂ ਨੂੰ ਜਿੰਨਾ ਕੁ ਦੇਖਿਆ, ਸੋ ਮੈਨੂੰ ਸੀ ਕਿ ਮੈਨੂੰ ਕੋਈ ਸਟਿਚ ਕਰਨ ਵਾਲੇ ਮਿਲ ਜਾਣ। ਜਿੰਨੇ ਕੁ ਸਾਡੇ ਕਾਰੀਗਰ ਰੱਖੇ ਹੋਏ ਆ, ਉਹ ਵੀ ਟਰਾਈ ਕਰ ਰਹੇ ਆ, ਬਟ ਸਾਨੂੰ ਹੋਰ ਜ਼ਿਆਦਾ ਤੋਂ ਜ਼ਿਆਦਾ ਕਾਰੀਗਰ ਚਾਹੀਦੇ ਆ, ਜਾਂ ਕੋਈ ਵੀ ਸਾਡੇ ਛੇਤੀ ਦੋ ਕੁ ਦਿਨਾਂ ਦੇ ਵਿੱਚ 1000 ਸੂਟ ਸਟਿਚ ਕਰ ਦੇਵੇ, ਜਿਹਦੇ ਨਾਲ ਅਸੀਂ ਉਹ ਸਾਰੇ ਦੇ ਸਾਰੇ ਸੂਟਸ ਜਿਨ੍ਹਾਂ ਨੂੰ ਜ਼ਰੂਰਤ ਆ, ਅਸੀਂ ਪਹੁੰਚਾ ਸਕੀਏ। ਔਰ ਤੁਹਾਡੇ ਏਰੀਆ ਦੇ ਵਿੱਚ ਜੇ ਤੁਹਾਨੂੰ ਕਿਤੇ ਵੀ, ਤੁਹਾਡੇ ਏਰੀਆ ਦੇ ਵਿੱਚ ਜੇ ਤੁਹਾਨੂੰ ਕਿਤੇ ਵੀ ਲੱਗਦਾ ਕਿ ਕਿਸੇ ਨੂੰ ਵੀ, ਕਿਸੇ ਵੀ ਕੁੜੀ ਨੂੰ ਕਿਸੇ ਵੀ ਤਰ੍ਹਾਂ ਦੀ ਉਹਦੀ ਪਰਸਨਲ ਨੀਡ ਦੀ ਚੀਜ਼ ਦੀ ਜ਼ਰੂਰਤ ਆ, ਤਾਂ ਤੁਸੀਂ ਸਾਨੂੰ ਪਲੀਜ਼ ਦੱਸੋ। ਮੇਰੇ ਤੋਂ ਜਿੰਨਾ ਕੁ ਵੀ ਹੋ ਪਾਇਆ, ਮੈਂ ਆਪਣੇ ਵੱਲੋਂ ਆਪਣਾ ਬੈਸਟ ਕਰਨ ਦੀ ਟਰਾਈ ਕਰੂੰਗੀ। Thank you.